ਗਵੰਸਿੰਘ ਮਾਨ ਜਿੰਦਾਬਾਦ ਸਰਦਾਰ ਪਗਵੰਸਿੰਘ ਮਾਨ ਜਿੰਦਾਬਾਦ ਸ਼ਿਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ ਸ਼ਿਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ ਸ਼ਿਰੀ ਸੰਜੀਵ ਰੋੜਾ ਜਿੰਦਾਬਾਦ ਜਿੱਤੂਗਾ ਵਿੱਚ ਜਿੱਤੂਗਾ ਚੜੂ ਵਾਲਾ ਜਿੱਤੂਗਾ ਜਿੱਤੂਗਾ ਵਿੱਚ ਜਿੱਤੂਗਾ ਚੜੂ ਰੋੜਾ ਜਿੱਤੂਗਾ जिंदाबाद पार्टी जिंदाबाद अरविंद केजरीवाल सरदार भगवंत जिंदाबाद आम आदमी पार्टी जिंदाबाद जितूगा भी जितूगा झाड़ू वाला जीतूगा आम आदमी पार्टी जिंदाबाद सरदार गुरदेप सिंह देव जिंदाबाद सरदार गुरदे सिंह जिंदाबाद आम आदमी पार्टी आम आदमी पार्टी आम आदमी पार्टी जितूगा भी जितूगा झाड़ू वाला जितूगा जितूगा भी जितूगा झाड़ू वाला जितूगा सरदार भगवंत सिंह मान जिंदाबाद सरदार भगवंत सिंह मान जिंदाबाद आम आदमी पार्टी जिंदाबाद आम आदमी पार्टी जिंदाबाद नाबा टीम जिंदाबाद नाबा टीम जिंदाबाद एमएलए एल ए सिंह देव मान जिंदाबाद एमएलए एल ए सिंह देव मान जिंदाबाद आम आदमी पार्टी जिंदाबाद आम आदमी पार्टी जिंदाबाद ਆਰਮੀ ਪਾਰਟੀ ਜੰਦਾਬਾਦ ਜਿੱਤੂ ਗਾੜੀ ਕੋ ਪਿਛਲੇ 1 ਮਹੀਨੇ ਤੋਂ ਅਸੀਂ ਲੁਧਿਆਣਾ ਪੱਛਮੀ ਜਿਹੜੀ ਚੋਣ ਹੈ ਜਿਹੜੇ ਸਾਡੇ ਸਤਕਾਰ ਉਪਰ ਆ ਗੋਗੀ ਜੀ ਐਮਐਲਏ ਸੀਗੇ ਅਚਾਨਕ ਕੋਈ ਦੁਰਘਟਨਾ ਹੋਈ ਤੇ ਉਹਨਾਂ ਦਾ ਦੁਨੀਆ ਤੋਂ ਪੁੱਛ ਕਰ ਗਏ ਉੱਤੇ ਉਪ ਚੋਣਾਂ ਜਿਹੜੀ ਉਹਦੇ ਵਿੱਚ ਅਸੀਂ ਲੱਗੇ ਹੋਏ ਹਾਂ ਅਸੀਂ ਡੋਰ ਡੋਰ ਕਰ ਰਹੇ ਹਾਂ ਸਰਕਾਰ ਦੀਆਂ ਪ੍ਰਾਪਤੀਆਂ ਕਰ ਕਰ ਜਾ ਰਹੇ ਹਾਂ ਤੇ ਕੱਲ 17 ਤਰੀਕ ਯਾਨੀ ਕਿ ਅੱਜ 16 ਤਰੀਕ ਹੈ ਕੱਲ ਸਮਾਪਤੀ ਹੈ ਚੋਣ ਪ੍ਰਚਾਰ ਦੀ ਔਰ ਨਾਬੇ ਤੋਂ ਵੀ ਪ੍ਰੋਪਰ ਟੀਮਾਂ ਜਿਹੜੀਆਂ ਨੇ ਚਾਹੇ ਯੂਥ ਵਿੰਗ ਆ ਚਾਹੇ ਐਸਸੀ ਵਿੰਗ ਆ ਚਾਹੇ ਟ੍ਰੇਡ ਵਿੰਗ ਆ ਚਾਹੇ ਮਹਿਲਾ ਵਿੰਗ ਆ ਜਿੰਨੇ ਸਾਡੇ ਵਿੰਗ ਨੇ ਸਾਰੇ ਅਲੱਗ-ਅਲੱਗ ਡਿਊਟੀਆਂ 'ਚ ਲੱਗੀਆਂ ਹੋਈਆਂ ਨੇ ਔਰ ਸਾਡੇ ਚੇਅਰਮੈਨ ਸਾਹਿਬ ਦੀਪਾ ਰਾਮਗੜ੍ਹ ਜੀ, ਗੁਰਦੀਪ ਟਵਾਣਾ ਸਾਹਿਬ, ਗੁਰਦਲ ਮੱਲੀ ਸਾਹਿਬ, ਜੀ ਅੰਦਰ ਖਿਆਰਾ ਸਾਹਿਬ, ਸਾਡੇ ਮਨਪੀਤ ਧਾਰੋਂ ਕੀ ਹੋਰੀ ਸਾਡੇ ਸ਼ੈਂਕੀ ਜੀ, ਉਹਦੇ ਮਦਰ ਪ੍ਰਧਾਨ ਨੇ ਜੀ ਨਗਰ ਪੰਚਾਇਤ ਪਾਸੋਂ ਦੇ ਸਾਡੇ ਸਾਰੇ ਐਮਸੀ ਸਾਹਿਬਾਨ ਚਾਹੇ ਪਾਸੋਂ ਦੇ ਨੇ ਚਾਹੇ ਨਾਬੇ ਦੇ ਨੇ ਸਾਰੀਆਂ ਸਾਡੀਆਂ ਟੀਮਾਂ ਸਾਡੇ ਸੱਤਪਾਲ ਮਿੱਤਲ ਜੀ ਸਾਡੇ ਭਰਾ ਬਹੁਤ ਮਦਦ ਕਰ ਰਿਹਾ ਜੀ ਦਿਨ ਰਾਤ ਇੱਕ ਕੀਤੀ ਪਈ ਇਹਨਾਂ ਨੇ ਤੇ ਅਸੀਂ ਸਾਰੇ ਮਿਲ ਕੇ ਜਿਹੜੇ ਆ ਜੀ ਉਹ ਆਮਾਦੀ ਪਾਰਟੀ ਦਾ ਪ੍ਰਚਾਰ ਜਿਹੜਾ ਅਸੀਂ ਕਰ ਰਹ ਨਾ ਦਾ ਕੋ ਕਾਂਗਰਸ ਨੂੰ ਮੂੰਹ ਲਾ ਰਿਹਾ ਜੀ ਨਾ ਹੀ ਕਿਸੇ ਹੋਰ ਕੋਈ ਪਾਰਟੀ ਨੂੰ ਲਾ ਰਿਹਾ ਜੀ ਪਰ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਜੀ ਉਹਦੀ ਤਾਂ ਬੋਲਬਾਣੀ ਇੰਨੀ ਮਾੜੀ ਹੈ ਇਹਨਾਂ ਨੂੰ ਪੁੱਛੋ ਨਾ ਪੁੱਛ ਉਹ ਸਾਡੇ ਜਿਹੜੇ ਸੰਜੀਵ ਰੋੜਾ ਜੀ ਨੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਜੁੱਧਾ ਰਸਵੋ ਮੈਂਬਰ ਨੇ ਪਰ ਪਿਛਲੇ 3 ਸਾਲਾਂ ਤੋਂ ਸੇਵਾ ਕਰਨ ਲੁਧਿਆਣਾ ਦੇ ਵਿੱਚ ਉਹਨਾਂ ਦਾ ਕਰਤਾਰ ਇੰਨਾ ਸ਼ਾਨਦਾਰ ਹੈ ਇੰਨੇ ਵਧੀਆ ਸਮਾਜ ਸੇਵੀ ਨੇ ਕਿ ਉਹਨਾਂ ਦਾ ਕੀਤਾ ਜਿਹੜਾ ਕੰਮ ਹੈ ਜੀ ਲੋਕ ਆਪ ਕਣਾਉਂਦੇ ਨੇ ਉਹ ਲਾਲ ਲਕੀਰ ਦਾ ਇੱਕ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਉਹਨੇ ਹੱਲ ਕੀਤਾ ਸਿਵਲ ਹਸਪਤਾਲ ਲੁਧਿਆਣਾ ਦੀ ਗੱਲ ਕਰੀਏ ਬਹੁਤ ਹੀ ਵਾਕਮਾਲ ਕੰਮ ਕੀਤਾ ਟਰਾਂਸਫਾਰਮਰ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ ਉਹ ਸਾਰੇ ਲਵਾਤੇ ਉਹਨਾਂ ਨੇ ਸੀਵਰੇਜ ਦੇ ਕਈ ਜਗ੍ਹਾ ਕੰਮ ਜਿਹੜੇ ਆ ਹੋ ਗਏ ਸੋ ਕਹਿਣ ਦਾ ਭਾਵ ਹੈ ਕੰਮ ਤਾਂ ਪਹਿਲੇ ਚੱਲ ਰੇ ਸੀ ਪਰ ਉਹਦੀ ਆ ਕੇ ਰਫਤਾਰ ਜਿਹੜੀ ਹੈ ਉਹ ਸੰਜੀਵ ਅਰੋੜਾ ਜੀ ਦੇ ਆਉਣ ਕਰਕੇ ਵੱਧ ਗਈ ਹੈ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੀ ਸਾਡੀ ਟੀਮ ਕੰਮ ਕਰ ਰਹੀ ਹੈ ਅਰਵਿੰਦ ਕੇਜਰੀਵਾ ਦਾ ਸਾਹਿਬ ਨਿਸ਼ਚੇ ਸ਼ੋਧਿਆ ਜੀ ਸਾਡੀ ਸਾਰੀ ਟੀਮ ਜਿਹੜੀ ਉੱਤੇ ਲੱਗੀ ਹੋਈ ਹੈ ਔਰ 19 ਤਰੀਕ ਨੂੰ ਵੋਟਾਂ ਨੇ ਤੇ ਰਿਜ਼ਲਟ ਜਦੋਂ ਆਊਗਾ ਮਾਜੀ ਪਾਰਟੀ ਵੱਡੇ ਫਰਕ ਨਾਲ ਚੋਣ ਜਿੱਤੂਗੀ ਔਰ ਲੁਧਿਆਣਾ ਪੱਛਮੀ ਦੇ ਜਿਹੜੇ ਸੰਜੀਵ अरोड़ा ਜੀ ਜਿਹੜੇ ਸਮਾਸਥਵੀ ਨੇ ਉਹ ਅਗਲੇ ਜਿਹੜੇ ਨੇ ਐਮਐਲਏ ਹੋਣਗੇ ਉੱਥੋਂ ਔਰ ਸਾਡੇ ਪਾਰਟੀ ਨੇ ਅਨਾਉਂਸ ਕੀਤਾ ਸਾਡੀ ਹਾਈ ਕਮਾਂਡ ਅਰਵਿੰਦ ਕੇਜਰੀਵਾਦ ਸਾਹਿਬ ਨੇ ਸਾਰੀ ਹਾਈ ਕਮਾਂਡ ਨੇ ਕਿ ਜਿੰਨੇ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਮਿਲਗੀ ਯਾਨੀ ਕਿ ਉਹ ਕੈਬਨਿਟ ਦੀ ਸੇਵਾ ਬਹੁਣ ਬੀਜਪੀ ਦੀ ਸੀਐਮ ਆਈਸੀ ਕੁਤਿਆਂ ਨਾਲ ਕੋਈ ਵੀ ਬੁਲਦਾਰ ਨਹੀਂ ਹੈਗਾ ਓ ਕੇਜਰੀਵਾਲ ਦਾ ਇੱਥੇ ਮੈਸੇਜ ਬੜੀ ਮੈਂਦੇ ਨਹੀਂ ਕੋਈ ਐਂ ਐਂ ਹੀ ਕਹਿੰਦੇ ਹੁੰਦੇ ਸੀ ਜਦ ਦਿੱਲੀ ਚ ਪਹਿਲੀ ਇਲੈਕਸ਼ਨ ਲੜੀ ਨਾ ਸਿੱਧਾ ਅਦਿਕਸ਼ ਦੀ ਚਲੋ ਹੁਣ ਤਾਂ ਹੈ ਨਹੀਂ ਸੰਸਾਰ ਤੇ ਉਹ ਕਹਿੰਦੇ ਜੀ ਇਹ ਕੌਣ ਲੈ ਜੀ ਕਿਹਦੇ ਸਾਈਡ 'ਚ ਖੜੇ ਨਾਰੇ ਲਾ ਰਹੇ ਨੇ ਉਹ ਕਹਿੰਦੇ ਜੀ ਆਮ ਪਾਰਟੀ ਵਾਲੇ ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ ਜੀ ਇਹ ਤਾਂ ਨਾਲੀ ਨਾਲੀ ਦੇ ਕੀੜੇ ਨੇ ਜੀ ਔਰ ਉਦੋਂ ਹੀ ਪਤਾ ਲੱਗਾ ਜਦੋਂ ਖਰਾ ਕੇ ਉਹ ਮਾਰਿਆ ਔਰ ਸਰਕਾਰ ਪ੍ਰਚੰਡ ਸਰਕਾਰ ਜਿਹੜੀ ਹੈ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਤਿੰਨ ਵਾਰ ਮੁੱਖ ਮੰਤਰੀ ਬਣੇ ਨੇ ਜਿੱਤ ਹਾਰਾ ਬਣੀਆਂ ਹੋਈਆਂ ਨੇ ਪਰ ਹੁਣ ਦਿੱਲੀ ਦੇ ਲੋਕ ਯਾਦ ਕਰਦੇ ਆ ਕੇਜਰੀਵਾਲ ਸਾਹਿਬ ਨੂੰ ਪ ਲੋਕ ਕਿੰਨਾ ਸਲਾ ਰਹੇ ਆ ਰੋਜ਼ ਵੀਡੀਓ ਦੇਖਦੇ ਆ سوشل ਮੀਡੀਆ ਤੇ ਕਿਸਾਨ ਇੰਨਾ ਖੁਸ਼ ਆ ਕਿ ਖੇਤਾਂ ਤੱਕ ਪਾਣੀ ਆ ਰਿਹਾ ਵਪਾਰੀਆਂ ਲਈ ਪਾਲਸੀ ਬਣਾ ਦਿੱਤੀ ਗਈ ਆ ਔਰ ਜਿਹੜਾ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਕਰਤਾ ਉਹ ਥਗੀ ਥੋਰੀ ਬੰਦ ਹੋ ਗਈ ਆ ਤੇ ਸੜਕਾਂ ਦਾ ਕੰਮ ਸ਼ੁਰੂ ਹੋ ਗਿਆ ਤੇ ਗਰੀਬਾਂ ਦੇ ਬੱਚਿਆਂ ਲਈ ਮੱਧ ਵਰਗੀ ਬੱਚਿਆਂ ਲਈ ਸਭ ਲਈ ਨੌਕਰੀਆਂ 55000 ਤੋਂ ਉੱਪਰ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ ਇਹ ਸਾਰੇ ਪੋਜ਼ਿਟਿਵ ਸਾਈਨ ਨੇ ਔਰ ਵਿਰੋਧੀਆਂ ਨੇ ਔਰ ਵਿਰੋਧੀ ਇਹ ਥੋੜਾ ਕਹਿਣਗੇ ਜੀ ਆਂਪਾੜੀ ਜਿੱਤ ਰਹੀ ਐ ਜੀ ਵਿਰੋਧੀਆਂ ਨੇ ਤਾਂ ਕਹੀ ਜਾਣਾ ਪੀ ਇਹਨਾਂ ਦਾ ਕੁਝ ਨਹੀਂ ਜੀ ਇਹਨਾਂ ਦਾ ਕੁਝ ਨਹੀਂ ਕਿਉਂਕਿ ਰੋਗੀਆਂ ਦਾ ਕੰਮ ਹੀ ਮਾਰਾ ਪੁੱੜਨਾ ਹੁੰਦਾ ਜੀ ਤੇ ਪਰ ਆਮਾਦੀ ਪਾਰਟੀ ਬਹੁਤ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ ਸੰਜੀਵ ਅਰੋੜਾ ਜੀ ਦਾ ਕਰਤਾਰ ਉਹਨਾਂ ਦਾ ਸੁਭਾਅ ਜਿਹੜਾ ਹੈ ਜੀ ਬੜਾ ਨਿਗਾ ਸੁਭਾਅ ਹਰੇਕ ਨੂੰ ਮਿਲਣ ਸਾਹਿਬ ਨੇ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਕੈਂਪੇਨ ਜਿਹੜੀ ਚੱਲ ਰਹੀ ਹੈ ਅੱਜ ਨਾਬਾ ਤੋਂ ਸਾਡਾ ਵੱਡਾ ਕਾਫਲਾ ਜਿਹੜਾ ਹੈ ਜੀ ਸਾਡੇ ਯੂਥ ਤੇ ਆਰਟੂਲ ਸਾਡੇ ਐਮਸੀ ਸਹਿਬਾਨ ਨਾਬਾ ਪਾਸੋਂ ਸਾਡੇ ਸਾਰੇ ਲੀਡਰ ਜਿੰਨੇ ਆ ਲੱਕੀ ਪਾਸੋਂ ਮੇਰਾ ਛੋਟਾ ਵੀਰ ਖੜਾ ਠੀਕ ਹੈ ਜੀ ਤੇ ਜਿੰਨੇ ਵੀ ਸਾਡੇ ਭਰਾ ਨੇ ਇੱਥੇ ਸਾਰੇ ਉਹ ਪ ਜਾਨਦਾਰ ਨੇ ਕੰਮ ਕੀਤਾ ਤੇ ਦੋ ਦਿਨ ਦਾ ਸਮਾਂ ਬਾਕੀ ਹੈ ਅੱਜ ਅਸੀਂ ਚੱਲੇ ਆਂ ਰੋਡ ਸ਼ੋ ਵੀ ਹੈ ਜੀ ਤੇ ਸੰਜੀਤ ਸਿੰਘ ਜੀ ਦਾ ਪ੍ਰੋਗਰਾਮ ਵੀ ਹੈਗਾ ਸਾਰੇ ਸਟੈਂਡ ਕਰਾਂਗੇ ਸਾਡੀਆਂ ਜਿਹੜੀਆਂ ਟੀਮਾਂ ਨੇ ਇਹ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹਨ ਜੀ ਅਲੱਗ-ਅਲੱਗ ਖੇਤਰ ਦੇ ਵਿੱਚ ਜੁੜੇ ਲੱਗੀਆਂ ਨੇ ਪਰ ਹਰੇਕ ਬੰਦਾ ਚਾਹੇ ਉਹ ਘਰ ਦੇ ਵਿੱਚ ਆ ਚਾਹੇ ਉਹ ਦੁਕਾਨ ਦੇ ਵਿੱਚ ਆ ਅਸੀਂ ਹਰੇਕ ਦੇ ਜਾ ਕੇ ਪਹੁੰਹਿਆ ਤਲਾਕ ਹੈ ਆਪਣੀ ਜਿਹੜੀਆਂ ਨੇ 3 ਸਾਲ ਦੀਆਂ ਪ੍ਰਾਪਤੀਆਂ ਉਹਦਾ ਪੇਪਰ ਇਕ ਦੇਣੇ ਆ ਤਾਂ ਉਹ ਇੰਨੇ ਖੁਸ਼ ਹੁੰਦੇ ਨੇ ਕਹਿੰਦੇ ਜੀ ਤੁਸੀਂ ਇੰਨੀ ਕੰਨ ਨੂੰ ਗਰਮੀ ਵਿੱਚ ਘੁੰਮੇ ਜਾਂਦੇ ਹੋ ਕੰਮ ਪੜੇ ਜਿੱਤੀ ਪਈ ਹੈ ਸੇ ਬੜਾ ਪੋਸਟਿੰਸ ਆਇਆ ਨਾ ਔਰ ਇਹ ਸੈਮੀਫਾਈਨਲ ਹੈ ਜੀ ਪੰਜਾਬ ਦਾ ਇਹ ਸੈਮੀਫਾਈਨਲ ਹੈ ਇਹ ਸੈਮੀਫਾਈਨਲ ਦੇ ਵਿੱਚ ਕਾਂਗਰਸ ਜਿਹੜੀ ਹੈ ਬੁਰੇ ਤਰੀਕੇ ਨਾਲ ਹਾਰੇਗੀ ਬਾਕੀ ਪਾਰਟੀਆਂ ਵੀ ਹਾਰਨਗੀਆਂ ਔਰ ਆਮ ਪਾਰਟੀ ਚੜਦੇ ਜੀ ਲਗਾਤਾਰ ਬਰਕਰਾਰ ਰਹੇਗਾ ਦਾਗਾ ਬ੍ਰਿੰਗ ਦੇ ਡੋਪ ਟੈਸਟ ਵਾਲੇ ਬਿਆਨ ਕਿਸ ਤਰ੍ਹਾਂ ਵਾਕਦਾ ਕੀ ਕਹਿੰਦਾ ਜੀ ਉਹਨਾਂ ਨੇ ਦਾਗਾ ਜਿਹੜਾ ਇੱਕ ਤਰ੍ਹਾਂ ਸਾਰਿਆਂ ਕੀਦਾ ਜੀ ਡੋਪ ਟੈਸਟ ਕਰਾਉਂ ਸਾਰਿਆਂ ਦਾ ਸਾਰਿਆਂ ਦਾ ਅੱਛਾ ਹੁਣ ਯਾਦ ਆਇਆ ਉਹਨਾਂ ਨੂੰ ਆਪ ਆਪ ਬਣ ਕੇ ਐਮਐਲਏ ਮੰਤਰੀ ਬਣ ਕੇ ਉਹਨੂੰ ਡ੍ਰੌਪ ਕਰਾਸੀ ਆਦਿ ਨਹੀਂ ਉਹ ਡ੍ਰੌਪ ਕਰਾਸੀ ਕੋਈ ਨਹੀਂ ਇਹ ਤਾਂ ਪਤਾ ਕੀ ਹੁੰਦਾ ਜੀ ਇਹੋ ਜਿਹੇ ਟਾਈਮ ਤੇ ਆਗੇ ਨਾ ਜੀ ਕੋਈ ਨਾ ਕੋਈ ਇਹੋ ਜੀ ਗੱਲ ਕਰਦੇ ਇਹਨਾਂ ਧਿਆਨ ਬੰਡਿਆ ਜਾਵੇ ਠੀਕ ਹੈ ਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਅੱਜ ਅਸੀਂ ਨਕਸ਼ਮਕ ਪੰਜਾਬ ਕਰਨ ਵਾਲੇ ਪਾਸੇ ਵੱਧ ਰਹੇ ਹਾਂ ਨਸ਼ਾ ਲਿਆਂਦਾ ਕਿੰਨੇ ਜੀ ਕੌਣ ਸੀ ਕਦੋਂ ਸਰਕਾਰਾਂ ਕੀ ਦੀਆਂ ਸੀਗੀਆਂ ਜੀ ਆਮ ਆਦਮੀ ਪਾਰਟੀ ਦਾ ਲੋੜ ਹੀ ਨਹੀਂ ਸੀ ਜੀ ਪਾਰਟੀ ਬਣਾਉਣ ਦੀ ਜੇ ਚੰਗਾ ਕੰਮ ਕਰਦੇ ਇਹਨਾਂ ਦੀਆਂ ਨਲਾਇਕੀਆਂ ਨੇ ਜੀ ਇਹ ਪੁਰਾਣੀਆਂ ਰਵਾਇਤੀ ਪਾਰਟੀਆਂ ਦੀਆਂ ਨਲਾਇਕੀਆਂ ਨੇ ਹੀ ਆਮ ਆਦਮੀ ਪਾਰਟੀ ਨੂੰ ਜਨਮ ਦਿੱਤਾ ਰ ਅਜਾ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਲੋਕਾਂ ਦੀ ਚੁਹੇਤੀ ਪਾਰਟੀ ਬਣ ਗਈ ਹੈ ਪੂਰੇ ਦੇਸ਼ ਦੇ ਵਿੱਚ ਬਾ ਉਪਚੋਣਾ ਹੋ ਰਹੀਆਂ ਨੇ ਬਿਕੋ ਯੂਪੀਟੀਵੀ ਹੋਰੀਆਂ ਨੇ ਗੁਜਰਾਤ ਚ ਵੀ ਹੋ ਰਹੇ ਨੇ ਸਭ ਜਗ੍ਹਾ ਸਾਡੇ ਅਰਬਿੰਦ ਕੇਜਰੀਬਾਪ ਸਾਹਿਬ ਸੰਜੇ ਸਿੰਘ ਜੀ ਭਗਵੰਤ ਮਾਨ ਜੀ ਹਰ ਜਗ੍ਹਾ ਜਾ ਕੇ ਪ੍ਰਚਾਰ ਕਰ ਰਹੇ ਆਂ ਔਰ ਸਾਡਾ ਇਹ ਕੰਮ ਹੈ ਜੀ ਕਿ ਅਸੀਂ ਆਪਣੀ ਗੱਲ ਰੱਖਣੀ ਹੈ ਔਰ ਜਿਵੇਂ ਗੁਜਰਾਤ ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਲੜੀ ਆ ਆਵਾਂ ਦੀ ਪਾਰਟੀ 12-13% ਵੋਟਾਂ ਪਈਆਂ 5 ਐਮਐਲਏ ਜਿੱਤੇ ਤੇ ਉੱਥੇ ਵੀ ਬਹੁਤ ਫਸਲਾ ਮੁਕਾਬਲਾ ਜੀ ਆਵਾਂ ਦੀ ਪਾਰਟੀ ਜਿੱਥੇ-ਥੇ ਗਈ ਹੈ ਉੱਥੇ ਸਮੀਕਰਨ ਚੇਂਜ ਹੋ ਗਏ ਪੰਜਾਬ ਦੇ ਵਿੱਚ ਤਾਂ ਸਰਕਾਰ ਹੈ ਜੀ ਆਵਾਂ ਦੀ ਪਾਰਟੀ ਦੀ ਪਰ ਭਗਵੰਤ ਮਾਨ ਸਾਹਿਬ ਦੇ ਕੰਮਾਂ ਦੇ ਉੱਪਰ ਮੋਹਰ ਜਿਹੜੀ ਅਗਰ 600 ਜੁੰਡ ਬਿਜਲੀ ਦਿੱਤੀ ਹੈ ਕਿਸੇ ਨੇ ਪੰਜਾਬ ਦੇ ਵਿੱਚ ਆ ਭਗਵੰਤ ਮਾਨ ਸਰਕਾਰ ਨੇ ਦਿੱਤੀ ਹੈ ਜੀ ਅਗਰ 55000 ਨੌਕਰੀਆਂ ਤਿੰਨਾਂ ਸਾਲਾਂ ਦੇ ਵਿੱਚ ਕਿਹਨੇ ਦਿੱਤੀਆਂ ਨੇ ਤਾਂ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ ਨੇ ਜੀ ਅਗਰ ਅੱਜ ਪੰਜਾਬ ਦੇ ਵਿੱਚ ਖੇਤਾਂ 'ਚ ਪਾਣੀ ਲੱਗਣਾ ਸ਼ੁਰੂ ਹੋਇਆ ਨਹਿਰੀ ਪਾਣੀ ਜਿਹੜਾ ਖਤਮ ਹੀ ਹੋ ਗਿਆ ਜੀ ਪਿੰਡ ਉਹ ਭਗਵੰਤ ਮਾਨ ਸਰਕਾਰ ਨੇ ਕੀਤਾ ਜੀ ਅਗਰ ਅੱਜ ਐਨਓਸੀ ਜਿਹੜੀ ਹੈ ਜੀ ਜਾਂ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਹੈ ਕਿਹਨੇ ਕੀਤਾ ਜੀ ਹਾਂ ਸਾਡੀ ਪਾਰਟੀ ਨੇ ਕੀਤਾ ਜੀ ਔਰ ਕਰਪਸ਼ਨ ਦੇ ਵਿੱਚ ਵੱਡੀ ਠੱਲ ਪਈ ਆ ਵੱਡੇ ਵੱਡੇ ਅਫਸਰ ਸਹਿਬਾਨ ਜਿਹੜੇ ਆ ਜਿਹੜੇ ਜਿਹੜੇ ਕਰਪਸ਼ਨ ਕਰਦੇ ਸੀ ਉਹ ਫੜ ਕੇ ਜੇਲ੍ਹਾਂ 'ਚ ਬੰਦ ਕਰਤੇ ਨੇ ਕੁਲਿੰਗ ਸਾਡੇ ਵੀ ਜਿਹੜੇ ਐਮਐਲਏ ਸਹਿਬਾਨ ਸੋ ਕਹਿਣ ਦਾ ਭਾਵ ਇਹ ਇੱਕ ਬੜੇ ਪੋਜ਼ਿਟਿਵ ਸਿਗਨਲ ਨੇ ਔਰ ਬੜੀ ਪੋਜ਼ਿਟਿਵ ਵੇਵ ਹੈ ਪੰਜਾਬ ਦੇ ਲੋਕ ਦੀ ਗਰਾਊਂਡ ਲੈਵਲ ਦੀ ਮੈਂ ਤੁਹਾਨੂੰ ਰਿਪੋਰਟ ਦੱਸਦਾ ਮੈਂ ਜਾਣਾ ਘਰਾਂ 'ਚ ਜਿਹੜੇ ਇਨੋਸੈਂਟ ਲੋਕ ਨੇ ਬਿਲਕੁਲ ਹੀ ਮੈਂ ਪੁੱਛਦਾ ਕਿ ਮਾਤਾ ਆਮਾ ਦੀ ਪਾਰਟੀ ਤੋਂ ਆਏ ਆ ਜੀ ਮੈਂ ਨਾਬੇ ਤੋਂ ਐਮਐਲਏ ਦੇ ਇਮਾਨ ਤੁਹਾਡੇ ਕੋਲੇ ਆਏ ਸੀ ਜੀ ਬੇਨਤੀ ਕਰਨ ਵਾਸਤੇ ਉਹ ਕਹਿੰਦੇ ਦੱਸੋ ਜੀ ਸੀ ਕਿ ਆ ਜੀ ਸਾਡੇ ਸੰਜੀਵ ਰੋੜਾ ਜੀ ਕਹਿੰਦੇ ਜੀ ਤੁਸੀਂ ਤਾਂ ਅੱਜ ਆਏ ਹੋ ਸੰਜੀਵ ਰੋੜਾ ਜੀ ਸਾਡੇ ਕੋਲ 4 ਵ ਲੋਕਾਂ ਦੇ ਜਿਹੜੇ ਉਮੀਦਾਂ ਨੇ ਉਹਦੇ ਉੱਪਰ ਖਰਾਤ ਕਰਨ ਦੀ ਕੋਸ਼ਿਸ਼ ਕਰੀਏ ਲੋਕ ਜਿਹੜੇ ਹਨ ਜੀ ਲੋਕਤੰਤਰ ਦੇ ਲੋਕ ਵੱਡੇ ਹੁੰਦੇ ਆ ਲੋਕਾਂ ਨੇ ਫੈਸਲਾ ਕਰਨਾ ਲੋਕ ਵੱਡੇ ਆ ਤੇ ਲੋਕਾਂ ਲਈ ਹੀ ਸੇਵਾ ਜਿਹੜੀ ਕਰਨਾ ਸਾਡਾ ਫਰਜ਼ ਬਣਦਾ ਸਿੱਕ ਗੱਲ ਕਹਾਂ ਤੁਹਾਡੇ ਚੈਨਲ ਤੇ ਕਾਂਗਰਸ ਨਹੀਂ ਆਉਂਦੀ ਜ਼ਿੰਦਗੀ ਜੀ ਇਹ ਭੁੱਲ ਜੋ ਜੀ ਪੰਜਾਬ ਦੇ ਵਿੱਚ ਨਾ ਕਾਂਗਰਸ 아이 ਜਿਵੇਂ ਹਰਿਆਣਾ ਚ ਆ ਰਹੀ ਸੀ ਨਾ ਕਾਂਗਰਸ ਵੀ ਬਣ ਗਈ ਸਰਕਾਰ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਵੀ ਕਈ ਮੁੱਖ ਮੰਤਰੀ ਤੁਰੇ ਫਿਰਦੇ ਨੇ ਪੰਜਾਬ ਦੇ ਵਿੱਚ ਨਹੀਂ ਕਾਂਗਰਸ ਆਉਂਦੀ ਇਹ ਇੱਕ ਕਨਫਰਮ